ਬਿਲਡਿੰਗਾਂ ਤੇ ਕਰਵਾਇਆ ਜਾ ਰਿਹਾ ਹੈ ਨਜਾਇਜ਼ ਕਬਜ਼ਾ। ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਦੇ ਬਾਵਜੂਦ ਵੀ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਰੀਵਾਲਾ ਦੇ ਸਕੂਲ ਪ੍ਰਸ਼ਾਸਨ ਵੱਲੋਂ ਅੱਧੀ ਦਰਜਨ ਲੋਕਾਂ ਦਾ ਸਕੂਲ ਦੀਆਂ ਬਿਲਡਿੰਗਾਂ ਤੇ ਕਰਵਾਇਆ ਜਾ ਰਿਹਾ ਹੈ ਨਜਾਇਜ਼ ਕਬਜ਼ਾ। ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਦੇ ਬਾਵਜੂਦ ਵੀ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਬਿਨਾਂ ਰੈਂਟ ਵਸੂਲ ਕੀਤੇ ਗੈਰ ਕਾਨੂੰਨੀ ਢੰਗ ਨਾਲ ਪਿਛਲੇ 15 ਸਾਲ ਤੋਂ ਅੱਧੀ ਦਰਜਨ ਪ੍ਰਵਾਸੀ ਮਜ਼ਦੂਰਾਂ ਨੂੰ ਕਬਜ਼ਾ ਕਰਵਾਏ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਉਸ ਮਸਲੇ ਨਾਲ ਸੰਬੰਧਿਤ ਅਤੇ ਹੋਰ ਕਈ ਪ੍ਰਕਾਰ ਦੀਆਂ ਸੁਰੱਖਿਆ ਨੂੰ ਅਤੇ ਸਮੱਸਿਆਵਾਂ ਨੂੰ ਲੈ ਕੇ ਨਿਊਜ਼ ਦੇ ਰੂਪ ਵਿੱਚ ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ ਖਬਰ ਵੀ ਪ੍ਰਕਾਸ਼ਿਤ ਕਰਕੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ, ਪਰ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਅੱਜ ਤੱਕ ਵੀ ਉਕਤ ਦੱਸੇ ਮਸਲੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਸਭ ਤੋਂ ਧਿਆਨ ਦੇਣ ਯੋਗ ਅਤੇ ਦੁਖਦਾਇਕ ਇਹ ਗੱਲ ਹੈ ਕਿ ਸਕੂਲ ਪ੍ਰਸ਼ਾਸਨ ਵੱਲੋਂ ਟੈਕਸਾਂ ਦੇ ਰੂਪ ਵਿੱਚ ਇਕੱਠੇ ਕੀਤੇ ਪੈਸਿਆਂ ਦਾ ਬਿਜਲੀ ਅਤੇ ਪਾਣੀ ਦਾ ਬਿੱਲ ਪ੍ਰਵਾਸੀ ਮਜ਼ਦੂਰਾਂ ਤੋਂ ਲੈਣ ਦੀ ਬਜਾਏ ਸਰਕਾਰੀ ਖਜ਼ਾਨੇ ਵਿੱਚੋਂ ਹੀ ਮਹਿਕਮਿਆਂ ਨੂੰ ਦਿੱਤਾ ਜਾਂਦਾ ਹੈ। ਦੂਸਰੇ ਪਾਸੇ ਇਹ ਵੀ ਪਤਾ ਲੱਗਿਆ ਹੈ ਕਿ ਪ੍ਰਵਾਸੀ ਮਜ਼ਦੂਰਾਂ ਦਾ ਮੁਖੀ ਮੁੱਖ ਲਾਲ ਖੁਦ ਹੀ ਦੋ ਮਕਾਨ ਅਤੇ ਇੱਕ ਦੁਕਾਨ ਦਾ ਮਾਲਕ ਦੱਸਿਆ ਜਾਂਦਾ ਹੈ। ਇਸ ਸੰਬੰਧੀ ਮਾਣਯੋਗ ਡੀਓ ਜਸਪਾਲ ਸਿੰਘ ਸ੍ਰੀ ਮੁਕਤਸਰ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਜਲਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਆਪਣਾ ਘਰ ਹੈ ਨਹੀਂ ਕਿ?
ਨਹੀਂ, ਅਸੀਂ ਤਾਂ ਚੌਕੀਦਾਰ ਤੇ ਲੱਗੇ ਸੀਗੇ ਨਾ ਇੱਥੇ।
ਚੌਕੀਦਾਰ ਤਾਂ ਇੱਕ ਲੱਗਿਆ, ਫੈਮਿਲੀ ਕਿੰਨੇ ਜੀਆਂ ਦੀ ਤੁਹਾਡੀ?
ਅਸੀਂ ਹੈਗੇ ਆ, ਦੋ ਬੇਟੇ ਆ।
ਹਾਂ।
ਤੇ ਬਸ ਦੋ ਬੇਟੇ ਤੇ ਅਸੀਂ ਦੋ ਜਣੇ।
ਅੱਛਾ, ਚਾਰ ਮੈਂਬਰ ਰਹੇ ਨੇ, ਚੌਕੀਦਾਰ ਇੱਕ ਲੱਗਿਆ। ਓਕੇ। ਹੈਗਾ ਆਪਣਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਰੀਵਾਲਾ।
ਹਾਂਜੀ।
ਸਰ, ਇੱਥੇ ਨਾ ਦੋ ਤਿੰਨ ਮਕਾਨ ਮਤਲਬ ਤੇ ਉਹਦੇ ਉੱਤੇ ਪ੍ਰਵਾਸੀ ਮਜ਼ਦੂਰ ਬੈਠੇ ਆ, ਅੱਧੀ ਦਰਜਨ, ਛੇ ਜਣੇ।
ਠੀਕ ਹੈ ਜੀ।
ਬੈਠੇ ਆ ਜੀ ਪਿਛਲੇ 14-15 ਸਾਲ ਤੋਂ।
ਸਕੂਲ ਦੇ ਵਿੱਚ?
ਹਾਂਜੀ, ਤੇ ਨਾ ਤਾਂ ਸਕੂਲ ਸਟਾਫ ਵੱਲੋਂ ਉਹਨਾਂ ਤੋਂ ਬਿਜਲੀ ਦਾ ਬਿੱਲ ਵਸੂਲਿਆ ਜਾਂਦਾ ਜੀ, ਨਾ ਉਹਨਾਂ ਦੇ ਕੋਲੋਂ ਪਾਣੀ ਦਾ ਤੇ ਨਾ ਉਹਨਾਂ ਦੇ ਕੋਲੋਂ ਕੋਈ ਰੈਂਟ ਲਿਆ ਜਾਂਦਾ ਜੀ। ਤੇ ਪਤਾ ਲੱਗਿਆ ਜੀ ਉਹ ਹਾਂ।
ਸਕੂਲ ਦੇ ਵਿੱਚ ਚੌਕੀਦਾਰ ਤਾਂ ਨਹੀਂ ਬੈਠਾ?
ਨਹੀਂ ਜੀ ਨਹੀਂ, ਚੌਂਕੀਦਾਰ ਤਾਂ ਇੱਕ ਅੱਧਾ ਵੀ ਹੋ ਸਕਦਾ, ਚੌਂਕੀਦਾਰ ਦੀ ਤਾਂ ਪੋਸਟ ਵਾਹਵਾ ਚਿਰ ਤੋਂ ਹੀ ਖਾਲੀ ਪਈ ਆ ਉੱਥੇ। ਤੇ ਬਾਕੀ ਤੁਹਾਡੇ ਧਿਆਨ 'ਚ ਲਿਆਉਣੇ ਜੀ, ਮੈਨੂੰ ਥੋੜ੍ਹਾ ਜਿਹਾ ਹੋਰ ਬੋਲ ਲੈਣ ਦਿਓ ਜੀ, ਕਿਉਂਕਿ ਇਹ ਸਰਾਏ ਨਾਂਗਾ ਗਏ ਸੀਗੇ ਬਿਜਲੀ ਲਵਾਉਣ ਵਾਸਤੇ ਮੀਟਰ ਆਪਦਾ। ਤੇ ਸਾਨੂੰ ਇਹ ਮੀਡੀਆ ਤੌਰ ਤੇ ਸ਼ੱਕੀ ਹੋ ਗਏ ਵੀ ਜੇ ਕੱਲ੍ਹ ਨੂੰ ਮੀਟਰ ਆਪਦਾ ਉੱਥੇ ਲਵਾ ਗਏ ਤੇ ਨਜਾਇਜ਼ ਕਬਜ਼ਾ ਵੀ ਕਰ ਸਕਦੇ, ਕਿਉਂਕਿ ਸਰਕਾਰ ਇਹਨਾਂ ਦੇ ਨਾਲ ਆ ਪ੍ਰਵਾਸੀਆਂ ਦੀ। ਇੱਧਰ ਥੋੜ੍ਹਾ ਜਿਹਾ ਜ਼ਰੂਰ ਬਰੀਕੀ ਨਾਲ ਧਿਆਨ ਦਿਓ ਜੀ, ਤੇ ਅਸੀਂ ਮਤਲਬ ਆਹ ਨਿਊਜ਼ ਚਲਾਉਣੇ, ਫੇਰ ਇੱਕ ਵਾਰੀ ਧਿਆਨ 'ਚ ਲਿਆਉਣੇ ਤੁਹਾਡੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।